ਸਜ਼ਾ ਸੁਣਾਈ ਤਾਂ ਨਾਲ ਨਾਲ ਉਸੇ ਟਾਈਮ ਉਹ ਜ਼ਮੀਨ ਤੇ ਗਿਰ ਕੇ ਰੋਣਾ ਸ਼ੁਰੂ ਹੋ ਗਈ ਤੇ ਸਿਰਫ ਆਪਣੇ ਬੱਚੇ ਦੀਆਂ ਦੁਹਾਈਆਂ ਪਾਉਣ ਲੱਗੀ।
ਜੀ।
ਕੋਰਟ ਰੂਮ ਦੇ ਅੰਦਰ ਬਸ ਉਹ ਮੂੰਹ ਚੋਂ ਪਾਠ ਕਰਦੀ ਤੇ ਹੱਥ ਜੋੜੇ ਤੇ ਕੰਬਦੀ ਨਜ਼ਰ ਆ ਰਹੀ ਸੀ, ਮਗਰ ਬੱਚਿਆਂ ਨੂੰ ਹੀ ਮੁੱਖ ਰੱਖ ਕੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਮੇਰੇ ਬੱਚਿਆਂ ਨੂੰ ਦੇਖਣ ਵਾਲਾ ਕੋਈ ਨਹੀਂ ਹੈਗਾ। ਆਪਣੀ ਗਲਤੀ ਵੀ ਐਕਸੈਪਟ ਕੀਤੀ, ਮੈਨੂੰ ਮਾਫ ਕੀਤਾ ਜਾਵੇ ਜਾਂ ਘੱਟ ਤੋਂ ਘੱਟ ਸਜ਼ਾ ਦਿੱਤੀ ਜਾਵੇ। ਅਸੀਂ ਡੈੱਡ ਬੋਡੀ ਕੱਢੀ ਤਾਂ ਲੱਤਾਂ ਉੱਪਰ ਸੀ, ਸਿਰ ਨੀਚੇ ਸੀ। ਕਿੰਨੀ ਕਰੂਰਤਾ ਨਾਲ ਉਹਨੂੰ ਮੌਤ ਦਿੱਤੀ। ਹੁਣ ਉਹਨੂੰ ਇਸ ਚੀਜ਼ ਦਾ ਪਛਤਾਵਾ ਹੈ ਕਿ ਮੇਰੇ ਬੱਚੇ ਮੇਰੇ ਤੋਂ ਦੂਰ ਹੋ ਗਏ, ਮੈਨੂੰ ਸਾਰੀ ਉਮਰ ਮਿਲਣਗੇ ਨਹੀਂ। ਫਾਂਸੀ ਦੀ ਸਜ਼ਾ ਨੂੰ ਸੁਣਾ ਕੇ ਸਾਡੇ ਮਤਲਬ ਜੋ ਸਾਡਾ ਨਿਆਂ ਪ੍ਰਣਾਲੀ ਤੋਂ ਕਈ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਸੀ, ਉਸ ਨੂੰ ਫਿਰ ਤੋਂ ਬਰਕਰਾਰ ਰੱਖ ਦਿੱਤਾ ਹੈ।
ਸੋ ਸਾਡੇ ਨਾਲ ਇਸ ਵਕਤ ਮੈਮ ਮੌਜੂਦ ਨੇ, ਜਿਹੜੇ ਕਿ ਉਸ ਵਕਤ ਕੋਰਟ ਦੇ ਅੰਦਰ ਸੀਗੇ ਜਿਸ ਟਾਈਮ ਦਿਲਰੋਜ਼ ਦੇ ਕਾਤਲ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ, ਤੇ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਮੈਮ, ਤੁਸੀਂ ਉਸ ਵਕਤ ਅੰਦਰ ਸੀਗੇ ਜਦੋਂ ਦਿਲਰੋਜ਼ ਦੇ ਕਾਤਲ ਨੂੰ ਸਜ਼ਾ ਸੁਣਾਈ ਜਾਂਦੀ ਹੈ, ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਉਸ ਟਾਈਮ ਅੰਦਰ ਸੀ ਜਿਸ ਟਾਈਮ ਦਿਲਰੋਜ਼ ਦੀ ਕਾਤਲ ਜੋ ਨੀਲਮ ਰਾਣੀ ਆ, ਉਹ ਅੰਦਰ ਆਏ ਸੀ ਤੇ ਉਹਨੂੰ ਸਜ਼ਾ ਸੁਣਾਈ ਗਈ ਸੀ। ਤੇ ਇਸ ਵਿੱਚ ਜੱਜ ਸਾਹਿਬ ਨੇ ਪਹਿਲਾਂ ਉਹਨੂੰ ਪੁੱਛਿਆ ਕਿ ਤੁਸੀਂ ਪਹਿਲਾਂ ਉਹਨਾਂ ਨੂੰ ਪੁੱਛਿਆ ਕਿ ਹਾਂਜੀ, ਤੁਸੀਂ ਆਪਣੇ ਬਾਰੇ ਕੁਝ ਵੀ ਕਹਿਣਾ ਚਾਹੁੰਦੇ ਹੋ, ਤੇ ਉਹਨੇ ਆਪਣੇ ਬਾਰੇ ਕੁਝ ਨਹੀਂ ਕਿਹਾ। ਉਸ ਟਾਈਮ ਤਾਂ ਉਹਨੇ ਕੁਝ ਵੀ ਨਹੀਂ ਬੋਲਿਆ। ਉਹਦੇ ਅੱਗੇ ਜੋ ਜੋ ਉਸਦੇ ਸਾਹਮਣੇ ਉਹ ਪੇਪਰ ਰੱਖ ਦਿੱਤਾ ਗਿਆ ਕਿ ਹਾਂ, ਜੋ ਵੀ ਤੈਨੂੰ ਇਸ ਟਾਈਮ ਸਜ਼ਾ ਮਿਲ ਰਹੀ ਹੈ, ਉਹ ਪੇਪਰ ਉਹਦੇ ਅੱਗੇ ਰੱਖ ਦਿੱਤਾ ਗਿਆ। ਉਸ ਨੂੰ ਦੇਖ ਕੇ ਉਹ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਗਈ। ਉਹਦੇ ਮੂੰਹ ਚੋਂ ਕੋਈ ਇੱਕ ਪਰਸੈਂਟ ਲਫ਼ਜ਼ ਤੱਕ ਹੀ ਨਹੀਂ ਨਿਕਲਿਆ ਕਿ ਮੈਂ ਬੋਲਾਂ ਇੱਥੇ ਕੀ। ਬਸ ਉਸ ਤੋਂ ਬਾਅਦ ਜਦੋਂ ਜੱਜ ਸਾਹਿਬ ਨੇ ਉਹਨੂੰ ਤਿੰਨ ਅਲੱਗ-ਅਲੱਗ ਜੁਰਮ, ਕਿਡਨੈਪਿੰਗ ਦਾ ਜੁਰਮ ਵਿੱਚ ਤੇ ਜਾਂ ਬੱਚੇ ਨੂੰ ਮਾਰਨ ਦੇ ਜ਼ੁਲਮ ਵਿੱਚ ਸਜ਼ਾ ਸੁਣਾਈ ਤਾਂ ਨਾਲ ਨਾਲ ਉਸੇ ਟਾਈਮ ਉਹ ਜ਼ਮੀਨ ਤੇ ਗਿਰ ਕੇ ਰੋਣਾ ਸ਼ੁਰੂ ਹੋ ਗਈ ਤੇ ਸਿਰਫ ਆਪਣੇ ਬੱਚੇ ਦੀਆਂ ਦੁਹਾਈਆਂ ਪਾਉਣ ਲੱਗੀ ਕਿ ਮੈਨੂੰ ਮੇਰੇ ਦੋਨੇ ਬੱਚਿਆਂ ਦੇ ਕਰਕੇ ਹੀ ਵਾਪਸ ਦਿੱਤਾ ਜਾਵੇ ਜਾਂ ਮੈਨੂੰ ਫਾਂ ਮੇਰੀ ਫਾਂ
ਉਹ ਬੱਚੀ ਬੱਚੇ ਦੀਆਂ ਦੁਹਾਈਆਂ ਪਾ ਰਹੀ, ਉਹ ਲੜਕੀ ਬੱਚਿਆਂ ਦੀਆਂ ਦੁਹਾਈਆਂ ਪਾ ਰਹੀ ਸੀ ਜਿਹਨੇ ਇੱਕ ਮਾਂ-ਬਾਪ ਦੇ ਕੋਲੋਂ ਉਹਨਾਂ ਦੀ ਢਾਈ ਸਾਲਾਂ ਮਾਸੂਮ ਬੱਚੀ ਖੋਹ ਲਈ।
ਹਾਂ, ਉਹੀ ਕਹਿ ਰਹੀ ਸੀ ਕਿ ਉਹ ਆਪਣੇ ਬੱਚਿਆਂ ਦੇ ਮਤਲਬ ਕਿ ਬੱਚਿਆਂ ਨੂੰ ਹੀ ਮੁੱਖ ਰੱਖ ਕੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਮੇਰੇ ਬੱਚਿਆਂ ਨੂੰ ਦੇਖਣ ਵਾਲਾ ਕੋਈ ਨਹੀਂ ਹੈਗਾ, ਕਿਉਂਕਿ ਉਸਦਾ ਨੀਲਮ ਦੇ ਜੋ ਹਸਬੈਂਡ ਆ, ਉਹ ਵੀ ਅੰਦਰ ਹੈ, ਜੇਲ੍ਹ 'ਚ ਹੈ, ਠੀਕ ਹੈ।
ਜੀ।
ਤੇ ਜੋ ਨੀਲਮ ਦੇ ਫਾਦਰ ਹੈ, ਉਹਨਾਂ ਦੀ ਵੀ ਪਿਛਲੇ ਸਾਲ ਰੋਡ ਐਕਸੀਡੈਂਟ ਵਿੱਚ ਡੈਥ ਹੋ ਚੁੱਕੀ ਹੈ। ਤੇ ਇਸ ਕਰਕੇ ਉਹ ਕਹਿ ਰਹੀ ਸੀ ਕਿ ਮੇਰੇ ਬੱਚਿਆਂ ਨੂੰ ਦੇਖਣ ਵਾਲਾ ਕੋਈ ਨਹੀਂ, ਮੇਰੀ ਗਲਤੀ ਹੋਈ ਹੈ ਮੇਰੇ ਕੋਲੋਂ। ਉਹਨੇ ਆਪਣੀ ਗਲਤੀ ਵੀ ਐਕਸੈਪਟ ਕੀਤੀ, ਮੈਨੂੰ ਮਾਫ ਕੀਤਾ ਜਾਵੇ ਜਾਂ ਘੱਟ ਤੋਂ ਘੱਟ ਸਜ਼ਾ ਦਿੱਤੀ ਜਾਵੇ।
ਜੀ।
ਉਸ ਉਸਨੇ ਇਹ ਆਪਣੇ ਬਿਆਨਾਂ ਵਿੱਚ ਕਿਹਾ, ਪਰ ਤੁਹਾਨੂੰ ਪਤਾ ਹੈ ਇਸ ਚੀਜ਼ 'ਚ ਉਹਨੇ ਕਰੂਰਤਾ ਦਾ ਜੁਰਮ ਹੀ ਐਡਾ ਵੱਡਾ ਕੀਤਾ ਕਿ ਉਹਦੀ ਸੁਣਵਾਈ ਤਾਂ ਕੋਈ ਹੈ ਹੀ ਨਹੀਂ।
ਜੀ।
ਜਿਵੇਂ ਕਿ ਕਾਫੀ ਦਿਨਾਂ ਤੋਂ ਜਿਵੇਂ ਕੋਰਟ ਦੇ ਚੱਕਰ ਲੱਗ ਰਹੇ ਸੀ, ਤਰੀਕਾਂ ਪੈ ਰਹੀਆਂ ਸੀਗੀਆਂ, ਨੀਲਮ ਦਾ ਰੋਜ਼ ਆਣਾ ਜਾਣਾ ਹੋ ਰਿਹਾ ਸੀਗਾ ਤੇ ਉਸ ਵਕਤ ਕਿਹਾ ਜਾ ਰਿਹਾ ਸੀਗਾ ਕਿ ਨੀਲਮ ਦੇ ਅੱਖਾਂ ਦੇ ਵਿੱਚ ਸ਼ਰਮ ਨਜ਼ਰ ਨਹੀਂ ਆ ਰਹੀ ਕਿ ਉਹਨੇ ਐਡੀ ਵੱਡੀ ਕਰੂਰਤਾ ਨੂੰ ਅੰਜਾਮ ਦਿੱਤਾ ਹੈ, ਤੇ ਅੱਜ ਉਹੀ ਨੀਲਮ ਆ ਜਿਹੜੀ ਕਿ ਉਹ ਭੁੱਬਾਂ ਮਾਰ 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 ਕੇ ਕੋਰਟ ਦੇ ਵਿੱਚ ਰੋਂਦੀ ਹੈ ਕਿ ਫਾਂਸੀ ਦੀ ਸਜ਼ਾ ਨਾ ਦਿੱਤੀ ਜਾਵੇ।
ਹਾਂਜੀ, ਲਗਾਤਾਰ ਉਹ ਆ ਰਹੀ ਸੀ ਹਰ ਤਰੀਕ ਤੇ, ਤੇ ਉਹਨਾਂ ਜਦੋਂ ਲਿਆਂਦਾ ਜਾ ਰਿਹਾ ਸੀ ਤਾਂ ਉਹਦਾ ਮੂੰਹ ਸਿਰ ਤਾਂ ਬੰਨਿਆ ਹੀ ਹੁੰਦਾ ਸੀ ਤੇ ਕੋਰਟ ਰੂਮ ਦੇ ਅੰਦਰ ਬਸ ਉਹ ਮੂੰਹ ਚੋਂ ਪਾਠ ਕਰਦੀ ਤੇ ਹੱਥ ਜੋੜੇ ਤੇ ਕੰਬਦੀ ਨਜ਼ਰ ਆ ਰਹੀ ਸੀ।
ਜੀ
ਮਗਰ ਉਹ ਕੁਛ ਜਿਵੇਂ ਕਿ ਦਿਲਰੋਜ਼ ਦੇ ਮਦਰ ਉਹਨੂੰ ਮਿਲਣ ਦੀ ਕੋਸ਼ਿਸ਼ ਵਿੱਚ ਵੀ ਸੀ ਕਿ ਹਾਂਜੀ ਇੱਕ ਵਾਰੀ ਇੱਕ ਵਾਰ, ਕਿਉਂਕਿ ਢਾਈ ਸਾਲ ਦਾ ਸਮਾਂ ਹੋ ਚੁੱਕਾ ਹੈ, ਇੱਕ ਵਾਰ ਵੀ ਹਜੇ ਤੱਕ ਉਹਨਾਂ ਨੇ ਉਹਨੂੰ ਇਹ ਨਹੀਂ ਪੁੱਛਿਆ ਕਿ ਤੂੰ ਮੇਰੀ ਧੀ ਨਾਲ ਹੀ ਬਦਲਾ ਲੈਣਾ ਸੀ, ਠੀਕ ਹੈ।
ਜੀ
ਮਗਰ ਫਿਰ ਵੀ ਉਹ ਆਪਣੇ ਕਾਨੂੰਨ ਵਿੱਚ ਬੱਝੇ ਹੋਏ ਉਹ ਅੱਗੇ ਨਹੀਂ ਵਧੇ। ਮਗਰ ਨੀਲਮ ਨੇ ਅੱਖ ਨਾਲ ਅੱਖ ਦੋ ਤਿੰਨ ਵਾਰੀ ਉਹਨਾਂ ਨਾਲ ਮਿਲਾਈ ਹੈ। ਜੋ ਉਹਦਾ ਅਫਸੋਸ ਕਹਿ ਰਿਹਾ ਕਿ ਹਾਂਜੀ ਉਹਨੂੰ ਅਫਸੋਸ ਹੋਇਆ, ਉਹ ਉਹਨੂੰ ਅੱਜ ਹੀ ਹੋਇਆ। ਅੱਗੇ ਉਹਨੂੰ ਇੰਨੇ ਦਿਨਾਂ ਤੋਂ ਇਹ ਸੀ ਕਿ ਮੇਰੇ ਬਚਣ ਦੀ ਉਮੀਦ ਹੋਊਗੀ, ਠੀਕ ਹੈ, ਸ਼ਾਇਦ ਮੇਰਾ ਵਕੀਲ ਮੈਨੂੰ ਬਚਾ ਲੇ ਜਾਂ ਮੇਰੀ ਕੋਈ ਨਾ ਕੋਈ, ਮੈਂ ਬੱਚਿਆਂ ਦੀ ਦੁਹਾਈ ਨਾਲ ਜਾਂ ਮੈਂ ਆਪਣੇ ਫਾਦਰ ਸਾਹਿਬ ਦੀ ਦੁਹਾਈ ਨਾਲ, ਕਿਸੇ ਚੀਜ਼ ਦੀ ਦੁਹਾਈ ਨਾਲ ਮੈਂ ਆਪਣੀ ਸਜ਼ਾ ਨੂੰ ਘੱਟ ਕਰਾਵਾਂ। ਮਗਰ ਇਹ ਹੁਣ ਮੁਮਕਿਨ ਹੀ ਨਹੀਂ ਸੀ, ਕਿਉਂਕਿ ਇੱਕ ਤਾਂ ਉਹਨੇ ਜ਼ੁਲਮ ਹੀ ਇੱਦਾਂ ਦਾ ਕੀਤਾ ਸੀ ਅਤੇ ਦੂਸਰਾ ਜੇ ਇੱਦਾਂ ਦੀ ਕੋਈ ਵੀ ਚੀਜ਼ ਹੋ ਜਾਂਦੀ ਤਾਂ ਸਾਡੀ ਨਿਆਂ ਪ੍ਰਣਾਲੀ ਤੋਂ ਸਾਡਾ ਹੀ ਵਿਸ਼ਵਾਸ ਉੱਠ ਜਾਂਦਾ। ਜਿਹੜੇ ਐਡੇ ਲੰਬੇ ਚੱਕਰ ਲੱਗ ਰਹੇ ਸੀ, ਬਾਕੀ ਦੀ ਦੁਨੀਆ ਦੇ ਵੀ ਐਡੇ ਦੇਖੋ ਕਿੰਨੀਆਂ ਦਿਲਰੋਜ਼ ਦੀਆਂ, ਦਿਲਰੋਜ਼ ਨਾਲ ਤਾਂ ਕਿੰਨੇ ਲੋਕਾਂ ਦੀਆਂ ਅੱਖਾਂ ਲੱਗੀਆਂ ਹੋਈਆਂ ਨੇ ਕਿ ਇਸ ਕੇਸ ਦਾ ਕੀ ਫੈਸਲਾ ਹੋਏਗਾ, ਠੀਕ ਹੈ।
ਜੀ ਜੀ।
ਅਤੇ ਇਸ 'ਤੇ ਸਾਨੂੰ ਤਾਂ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਕਿ ਐਡਾ ਵੱਡਾ ਫੈਸਲਾ ਆਇਆ ਸਾਡੀ ਕੋਰਟ, ਲੁਧਿਆਣਾ ਕੋਰਟ ਨੇ ਐਡਾ ਵੱਡਾ ਫੈਸਲਾ ਸਾਡੇ ਸੈਸ਼ਨ,
ਕਾਫੀ ਲੰਮੇ ਸਮੇਂ ਬਾਅਦ ਕਹਿੰਦੇ ਕਿ ਕਿਸੇ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ।
ਹਾਂਜੀ, ਸੈਸ਼ਨ ਜੱਜ ਸਾਹਿਬ ਨੇ ਬਹੁਤ ਫਾਂਸੀ ਦੀ ਸਜ਼ਾ ਨੂੰ ਸੁਣਾ ਕੇ ਸਾਡੇ ਮਤਲਬ ਜੋ ਸਾਡਾ ਨਿਆਂ ਪ੍ਰਣਾਲੀ ਤੋਂ ਕਈ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਸੀ, ਉਸ ਨੂੰ ਫਿਰ ਤੋਂ ਬਰਕਰਾਰ ਰੱਖ ਦਿੱਤਾ ਕਿ ਨਿਆਂ ਹੈਗਾ ਵਾ, ਠੀਕ ਹੈ, ਅੱਜ ਨਹੀਂ ਤਾਂ ਕੱਲ੍ਹ ਸਾਨੂੰ ਜ਼ਰੂਰ ਮਿਲੂਗਾ। ਅਤੇ ਪਤਾ ਕੀ ਹੈ, ਸਾਡਾ ਕਾਨੂੰਨ ਹੈ, ਕਾਨੂੰਨ ਵਿੱਚ ਦੋਨੋਂ ਪੱਖਾਂ ਨੂੰ ਬਰਾਬਰ ਦੇਖਿਆ ਜਾਂਦਾ, ਇਸ ਕਰਕੇ ਹੀ ਇੰਨਾ ਸਮਾਂ ਲੱਗਿਆ।
ਜੀ
ਮਗਰ ਫਾਸਟ ਟਰੈਕ 'ਤੇ ਕੇਸ ਹੋਣ ਦੇ ਲਈ ਫਿਰ ਵੀ ਢਾਈ ਸਾਲ 'ਚ ਇਸ ਕੇਸ ਨੂੰ ਨਿਪਟਾ ਕੇ ਇਸ ਦਾ ਐਡਾ ਵਧੀਆ ਫੈਸਲਾ ਲਿਆਂਦਾ ਗਿਆ। ਸਾਡੀ ਮਾਣਯੋਗ ਅਦਾਲਤ ਵਿੱਚ ਤੀਜਾ ਜਾਂ ਤਕਰੀਬਨ ਤੀਜਾ ਫੈਸਲਾ ਫਾਂਸੀ ਦਾ ਆਇਆ ਇਸ ਟਾਈਮ। ਇਸ ਮਾਣਯੋਗ ਅਦਾਲਤ ਵਿੱਚ ਇਹ ਤੀਸਰੀ ਵਾਰੀ ਇੱਦਾਂ ਦੀ ਚੀਜ਼ ਹੋਈ ਹੈ ਕਿ ਸਾਨੂੰ ਕਿਸੇ ਨੂੰ ਫਾਂਸੀ ਦੀ ਸਜ਼ਾ ਮਿਲੀ।
ਜੀ, ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਤਾਂ ਜੱਜ ਆ ਜਿਹੜੇ ਕਿ ਲਿਖਦੇ ਲਿਖਦੇ ਨਿੱਬ ਤੋੜ ਦਿੰਦੇ ਨੇ।
ਹਾਂਜੀ, ਜੱਜ ਸਾਹਿਬ ਜਦੋਂ ਫਾਂਸੀ ਦੀ ਸਜ਼ਾ ਦਾ ਔਰਡਰ ਦਿੰਦੇ ਆ ਤਾਂ ਨਿੱਬ ਤੋੜ ਦਿੰਦੇ ਨੇ। ਉਸਦਾ ਮੁੱਖ ਕਾਰਨ ਇਹ ਹੁੰਦਾ ਹੈ ਕਿ ਇਸ ਤੋਂ ਵੱਡੀ ਕੋਈ ਸਜ਼ਾ ਨਹੀਂ ਹੈ, ਠੀਕ ਹੈ। ਅਤੇ ਸ਼ਾਇਦ ਨਿੱਬ ਤੋੜਨ ਦਾ ਮਤਲਬ ਕਿ ਇਸ ਪੈੱਨ ਤੋਂ ਮੇਰੇ ਕੋਲੋਂ ਦੁਬਾਰਾ ਇੱਦਾਂ ਦੀ ਕੋਈ ਸਜ਼ਾ ਨਾ ਦਿੱਤੀ ਜਾਵੇ, ਠੀਕ ਹੈ। ਬੰਦਾ ਕੋਈ ਕੰਮ ਹੀ ਇੱਦਾਂ ਦਾ ਨਾ ਕਰੇ ਕਿ ਉਹਨੂੰ ਕੋਈ ਇੱਦਾਂ ਦੀ ਸਜ਼ਾ ਮਿਲੇ ਅਤੇ ਇਤਿਹਾਸ ਵਿੱਚ ਜਿਹੜੀ ਚੀਜ਼ ਹੁਣ ਹੋਈ ਹੈ ਉਹ ਦੁਬਾਰਾ ਫਿਰ ਦੁਹਰਾਈ ਨਾ ਜਾਵੇ।
ਜੀ, ਲਗਾਤਾਰ ਅਸੀਂ ਕਹਿ ਸਕਦੇ ਹਾਂ ਕਿ ਛੱਬੀ ਤੋਂ ਸਤਾਈ ਵਾਰ ਇੱਥੇ ਕੋਰਟ ਦੇ ਵਿੱਚ ਪੇਸ਼ੀ ਹੁੰਦੀ ਆ ਨੀਲਮ ਦੀ, ਤੇ ਛੱਬੀ ਸਤਾਈ ਵਾਰ ਹਨਾ ਇੱਧਰ ਪੁੱਜਦੇ ਨੇ। ਤੇ ਤੁਸੀਂ ਜਿਵੇਂ ਕਿਹਾ ਕਿ ਉਸ ਤੋਂ ਪਹਿਲਾਂ ਨੀਲਮ ਨੂੰ ਕੋਈ ਪਛਤਾਵਾ ਨਹੀਂ ਸੀਗਾ, ਉਸਨੂੰ ਬਿਲਕੁਲ ਸ਼ਰਮ ਨਹੀਂ ਸੀ। ਉਹਦੇ ਮਾਪਿਆਂ ਦਾ ਉਸ ਵਕਤ ਕੀ ਹਾਲ ਹੁੰਦਾ ਸੀ? ਕਹਿੰਦੇ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਭੁੱਖੇ ਤਿਹਾਏ ਆ ਜਿਹੜੇ ਕਿ ਇੱਥੇ ਬੈਠੇ ਰਹਿੰਦੇ ਸੀ, ਵੀ ਇੱਕ ਆਸ ਦੀ ਕਿਰਨ ਹੁੰਦੀ ਸੀ ਕਿ ਅੱਜ ਸਾਡੀ ਧੀ ਨੂੰ ਇਨਸਾਫ ਮਿਲੇਗਾ।
ਐਕਚੁਅਲੀ ਪਤਾ ਕੀ ਆ, ਉਹਨੂੰ ਲਗਾਤਾਰ ਇਸ ਉਮੀਦ 'ਚ ਸੀ ਕਿ ਸ਼ਾਇਦ ਮੈਨੂੰ ਬਚਾਇਆ ਜਾਵੇ, ਮੈਂ ਕਿਸੇ ਨਾ ਕਿਸੇ ਚੀਜ਼ ਦੀ, ਮੇਰੇ ਵੀ ਬੱਚੇ ਛੋਟੇ ਆ, ਮੈਂ ਵੀ ਕਿਸੇ ਨਾ ਕਿਸੇ ਚੀਜ਼ ਦੀ ਦੁਹਾਈ ਦੇ ਦਾਂ, ਠੀਕ ਆ, ਤਾਂ ਮੈਨੂੰ ਬਚਾਇਆ ਜਾਵੇ ਸ਼ਾਇਦ ਮੇਰੇ ਬਚਣ ਦੀ, ਕਿਉਂਕਿ ਹਰ ਵਕੀਲ ਦੱਸਦਾ ਕਿ ਹਾਂਜੀ ਅਸੀਂ ਐਤਕੀ ਇਹ ਅਪੀਲ ਕਰ ਲਈ, ਅਸੀਂ ਐਤਕੀ ਇਹ ਕਰ ਲਿਆ। ਉਸਨੂੰ ਉਸੇ ਬੇਸ 'ਤੇ ਉਹਨੂੰ ਹਰ ਵਾਰੀ ਇੱਕ ਨਵੀਂ ਉਮੀਦ ਜਾਗਦੀ ਸੀ ਕਿ ਸ਼ਾਇਦ ਇਸ ਵਾਰ ਮੇਰੇ ਲਈ ਫੈਸਲਾ ਕੋਈ ਫਾਂਸੀ ਤੋਂ ਘੱਟ ਆਵੇਗਾ, ਠੀਕ ਹੈ। ਮਗਰ ਅੱਜ ਜੋ ਫੈਸਲਾ ਆਇਆ, ਇਹ ਲੋਕਾਂ ਦੀਆਂ ਦੁਆਵਾਂ ਨਾਲ ਆਇਆ। ਉਹ ਦਿਲਰੋਜ਼ ਦੇ ਮਦਰ ਵੀ ਸਵੇਰ ਤੋਂ ਬੈਠੇ ਆ, ਬੈਠੇ ਲਗਾਤਾਰ ਅਰਦਾਸ ਵੀ ਕਰੀ ਜਾ ਰਹੇ ਆ, ਪਾਠ ਵੀ ਕਰੀ ਜਾ ਰਹੇ ਆ ਅਤੇ ਅੱਖਾਂ ਵਿੱਚ ਉਹਨਾਂ ਦੇ ਹੰਝੂ ਵੀ ਸੀ। ਮਗਰ ਇਹ ਫੈਸਲਾ ਆਉਣ ਤੋਂ ਬਾਅਦ ਥੋੜ੍ਹਾ ਜਿਹਾ ਤਾਂ ਉਹਨਾਂ ਨੂੰ ਠੰਡਕ ਮਿਲੀ ਹੈ। ਬੇਸ਼ੱਕ ਉਹਨਾਂ ਦੀ ਧੀ ਅਗਰ ਉਹਨਾਂ ਦੀ ਝੋਲੀ 'ਚ ਹੁੰਦੀ, ਹਾਂ ਮਾਰ ਕੁੱਟ ਕਰ ਲੈਂਦੀ ਜਾਂ ਜੇ ਉਹਦਾ ਬਦਲਾ ਲੈਣ ਦਾ ਹੀ ਮਨਸ਼ਾ ਸੀ ਤਾਂ ਮਾਂ ਬਾਪ ਨਾਲ ਲੈ ਲੈਂਦੀ। ਉਸ ਬੱਚੇ ਨੇ ਹੀ ਕਿਉਂ ਐਡਾ ਵੱਡਾ ਕੀ ਦੋਸ਼ ਕੀਤਾ ਸੀ ਕਿ ਉਹਦੇ ਨਾਲ ਹੀ ਇੱਦਾਂ ਦਾ ਬਦਲਾ ਲਿਆ ਗਿਆ?
ਜੀ ਜੀ ਮਤਲਬ ਕਿਤੇ ਨਾ ਕਿਤੇ ਅੱਜ ਨੀਲਮ ਆ ਜਿਹੜੀ ਕਿ ਭੁੱਬਾਂ ਮਾਰ ਕੇ ਰੋ ਰਹੀ ਸੀ, ਅੱਜ ਕਿਤੇ ਨਾ ਕਿਤੇ ਪਛਤਾਵਾ ਜ਼ਰੂਰ ਹੋ ਰਿਹਾ ਹੋਵੇਗਾ। ਉਹ ਵੀ ਜਿਵੇਂ ਕਿ ਦਿਲਰੋਜ਼ ਦੀ ਮਦਰ ਨੇ ਕਿਹਾ ਵੀ ਉਹਨੂੰ ਮੇਰੀ ਧੀ ਮਾਰਨ ਦਾ ਪਛਤਾਵਾ ਨਹੀਂ ਸੀ, ਉਹਨੂੰ ਸਿਰਫ ਫਾਂਸੀ ਦੀ ਸਜ਼ਾ ਜਿਹੜੀ ਲੱਗ ਗਈ ਆ ਉਹਦਾ ਪਛਤਾਵਾ ਸੀਗਾ।
ਹਾਂਜੀ, ਉਹਨੂੰ ਇਸੇ ਸਜ਼ਾ ਦਾ ਪਛਤਾਵਾ ਸੀ ਨਾ। ਦੂਜਿਆਂ ਦੇ ਬੱਚੇ ਤਾਂ ਉਹਨੇ ਮਿੰਟ 'ਚ ਦੂਰ ਕਰਤੇ, ਉਹਦੇ ਲਈ ਉਹਨੇ ਇੱਕ ਜਾਂ ਦੋ ਮਿੰਟ ਨਹੀਂ ਸੋਚਿਆ, ਠੀਕ ਹੈ। ਅੰਦਰ ਕਿਵੇਂ ਰੇਤਾ ਭਰ ਕੇ ਜਦੋਂ ਇਹਨਾਂ ਨੇ ਕੱਢੀ ਹੈ, ਕਹਿੰਦੇ ਅਸੀਂ ਡੈੱਡ ਬੋਡੀ ਕੱਢੀ ਤਾਂ ਲੱਤਾਂ ਉੱਪਰ ਸੀ, ਸਿਰ ਨੀਚੇ ਸੀ, ਕਿੰਨੀ ਕਰੂਰਤਾ ਨਾਲ ਉਹਨੂੰ ਮੌਤ ਦਿੱਤੀ। ਹੁਣ ਉਹਨੂੰ ਇਸ ਚੀਜ਼ ਦਾ ਪਛਤਾਵਾ ਹੈ ਕਿ ਮੇਰੇ ਬੱਚੇ ਮੇਰੇ ਤੋਂ ਦੂਰ ਹੋ ਗਏ, ਮੈਨੂੰ ਸਾਰੀ ਉਮਰ ਮਿਲਣਗੇ ਨਹੀਂ, ਜਦੋਂ ਮਿਲਣਗੇ ਤਾਂ ਜੇਲ੍ਹ 'ਚ ਮਿਲਣਗੇ, ਠੀਕ ਹੈ। ਉਹਨੂੰ ਸਿਰਫ ਇਸੇ ਚੀਜ਼ ਦਾ ਪਛਤਾਵਾ। ਹੋਰ
ਕਿਤੇ ਨਾ ਕਿਤੇ ਬੱਚੇ ਨੇ ਜਿਹੜੇ ਉਹ ਵੀ ਸਮਝ ਆ ਗਈ ਹੋਊਗੀ ਉਹਨਾਂ ਨੂੰ ਕਿ ਉਹਨਾਂ ਦੀ ਮਦਰ ਨੇ ਕਿੱਡਾ ਘਿਨਾਉਣਾ ਕੰਮ ਕੀਤਾ, ਇੱਕ ਬੱਚੀ ਦੀ ਜਾਨ ਲੈ ਲਈ।
ਬੱਚਿਆਂ ਨੂੰ ਵੀ ਤਾਂ ਸਮਝ ਆ ਹੀ ਗਈ ਹੁਣ। ਹੁਣ ਸਮਾਂ ਵੀ ਇੱਦਾਂ ਦਾ ਵਾ, ਤੁਸੀਂ ਦੇਖ ਲਓ, ਬੱਚੇ ਜੇ ਬਾਕੀ ਦੇ, ਜੇ ਅਸੀਂ ਕਹਿੰਦੇ ਹਾਂ ਜਿਸ ਜਿੱਥੇ ਬੱਚੇ ਗਏ ਹੈ, ਆਂਢ ਗੁਆਂਢ 'ਚ ਵੀ ਤਾਂ ਉਹਨਾਂ ਬੱਚਿਆਂ ਨੂੰ ਕਿਹਾ ਜਾਂਦਾ ਹੋਣਾ ਕਿ ਤੇਰੀ ਮੰਮੀ ਨੇ ਇੱਦਾਂ ਦਾ ਕੰਮ ਕੀਤਾ। ਮਾਪੇ ਕਰ ਤਾਂ ਜਾਂਦੇ ਨੇ ਇਹ ਕੰਮ, ਮਗਰ ਜੋ ਭੁਗਤਣੀਆਂ ਹੁੰਦੀਆਂ ਨੇ ਨਾ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਭੁਗਤਣੀਆਂ ਪੈਂਦੀਆਂ ਨੇ। ਤਾਂ ਹੀ ਕਹਿੰਦੇ ਆ ਕਿ ਬੰਦੇ ਨੇ ਜੋ ਵੀ ਆਪਣੇ ਮਨ ਅੰਦਰ ਰੰਜਿਸ਼ ਰੱਖਣੀ ਹੋਵੇ ਨਾ, ਉਹ ਗੱਲਬਾਤ ਨਾਲ ਹੀ ਕੱਢ ਲਏ ਤਾਂ ਬੈਟਰ ਆ, ਕਿਉਂਕਿ ਇਹਨਾਂ ਚੀਜ਼ਾਂ ਨਾਲ ਚੀਜ਼ਾਂ ਦੇ ਹੱਲ ਨਹੀਂ ਹੁੰਦੇ, ਪੀੜ੍ਹੀਆਂ ਹੀ ਬਰਬਾਦ ਹੁੰਦੀਆਂ ਨੇ।
ਜੀ, ਸੋ ਗੱਲਬਾਤ ਕੀਤੀ ਜਿਹੜੇ ਕਿ ਮੌਜੂਦ ਸੀਗੇ ਘੁੰਮਣ ਸਾਹਿਬ ਦੇ ਬਾਰੇ ਕੀ ਕਹਿਣਾ ਚਾਹੋਗੇ, ਜਿਹੜੇ ਇੰਨੇ ਟਾਈਮ ਤੋਂ ਕੇਸ ਨੇ ਕੇਸ ਆ ਜਿਹੜਾ ਕਿ ਦੇਖ ਰਹੇ ਸੀਗੇ?
ਜਦੋਂ ਤੋਂ ਇਹ ਕਾਂਡ ਹੋਇਆ ਸੀ, ਉਸ ਦਿਲਰੋਜ਼ਾ ਵਾਲਾ ਕਾਂਡ ਹੋਇਆ ਸੀ, ਉਸ ਟਾਈਮ ਤੋਂ ਹੀ ਘੁੰਮਣ ਸਰ ਨੇ ਇਹਨਾਂ ਦਾ, ਇਸ ਫੈਮਿਲੀ ਦਾ ਇੰਨਾ ਕੁ ਸਾਥ ਦਿੱਤਾ। ਅੱਜ ਘੁੰਮਣ ਸਰ ਦੀ ਹੀ ਬਦੌਲਤ ਇਸ ਕੇਸ ਨੂੰ ਅਸੀਂ ਜਿੱਤ ਪਾਏ ਹਾਂ। ਹਰ ਵਕੀਲ ਆਪਣੀ ਡੈਡੀਕੇਸ਼ਨ ਦਿਖਾਉਂਦਾ ਵਾ, ਕਿਉਂਕਿ ਉਹਨੇ ਆਪਣੇ ਕਲਾਇੰਟ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ। ਮਗਰ ਇਹ ਕਿ ਇੱਦਾਂ ਦਾ ਇਤਿਹਾਸਿਕ ਕੇਸ ਸੀ ਨਾ ਕਿ ਇਸ ਨੂੰ ਦੇਖਣ ਲਈ ਦੇਸ਼, ਦੁਨੀਆ, ਵਿਦੇਸ਼ਾਂ ਵਿੱਚ ਲੋਕਾਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਸੀ। ਇਸੇ ਕਰਕੇ ਅਸੀਂ ਸਪੈਸ਼ਲ thanks ਘੁੰਮਣ ਸਾਹਿਬ ਨੂੰ ਵੀ ਕਰਦੇ ਹਾਂ ਕਿ ਜੋ ਇੱਕ ਰਸਤਾ ਬਣ ਕੇ ਆਏ ਕਿ ਇੱਕ ਮਾਂ ਨੂੰ ਇਨਸਾਫ ਮਿਲਿਆ, ਅੱਜ ਉਸ ਬੱਚੀ ਦੀ ਆਤਮਾ ਨੂੰ ਵੀ ਸ਼ਾਂਤੀ ਮਿਲੀ। ਅਤੇ ਦੁਆ ਕਰਦੇ ਹਾਂ ਕਿ ਜਿਸ ਤਰ੍ਹਾਂ ਇਹ ਦੁਆ ਕਬੂਲ ਹੋਈ, ਉਸੇ ਤਰ੍ਹਾਂ ਉਸ ਮਾਂ ਦੀ ਉਹ ਦੁਆ ਵੀ ਕਬੂਲ ਹੋਵੇ ਕਿ ਦਿਲਰੋਜ਼ ਵਾਪਸ ਉਸ ਘਰ 'ਚ ਉਸੇ ਰੂਪ 'ਚ, ਉਸੇ ਸ਼ਕਲ 'ਚ, ਉਸੇ ਤਰ੍ਹਾਂ ਵਾਪਸ ਆ ਜਾਵੇ।
ਜੀ, ਸੋ ਗੱਲਬਾਤ ਕੀਤੀ ਮੈਮ ਦੇ ਨਾਲ ਜਿਨ੍ਹਾਂ ਨਾਲ ਜਿਨ੍ਹਾਂ ਨੇ ਕਿਹਾ ਕਿ ਨੀਲਮ ਸੀ ਜਿਹੜੀ ਅੱਜ ਭੁੱਬਾਂ ਮਾਰ ਮਾਰ ਕੇ ਰੋ ਰਹੀ ਸੀ, ਉਸ ਨੂੰ ਕਿਤੇ ਨਾ ਕਿਤੇ ਪਛਤਾਵਾ ਹੋ ਰਿਹਾ ਸੀਗਾ ਕਿ ਉਸ ਨੂੰ ਜੋ ਅੱਜ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਤੇ ਜਿਸ ਦੇ ਕਰਕੇ ਉਹ ਆਪਣੇ ਬੱਚੇ ਦੀਆਂ ਦੁਹਾਈਆਂ ਵੀ ਦੇ ਰਹੀ ਸੀਗੀ ਕਿ ਮੇਰੇ ਛੋਟੇ ਛੋਟੇ ਬੱਚੇ ਨੇ, ਲੇਕਿਨ ਉਸ ਦੀ ਸੁਣਵਾਈ ਨਹੀਂ ਹੁੰਦੀ, ਉਸ ਨੂੰ ਫਾਂਸੀ ਦੀ ਸਜ਼ਾ ਜਿਹੜੀ ਕਿ ਸੁਣਾ ਦਿੱਤੀ ਜਾਂਦੀ ਹੈ। ਤੇ ਨਾਲ ਹੀ ਜੇ ਗੱਲਬਾਤ ਕੀਤੀ ਜਾਵੇ ਦਿਲਰੋਜ਼ ਦੇ ਪੇਰੈਂਟਸ ਦੀ, ਤਾਂ ਉਹਨਾਂ ਵੱਲੋਂ ਬਾਰ-ਬਾਰ ਘੁੰਮਣ ਸਾਹਿਬ ਦਾ thanks ਕੀਤਾ ਜਾ ਰਿਹਾ। ਬਾਰ-ਬਾਰ ਦਿਲਰੋਜ਼ ਦੇ ਪਿਤਾ ਜੀ ਸੀ ਜਿਹੜੇ ਕਿ ਉਹ ਘੁੰਮਣ ਸਾਹਿਬ ਦੇ ਪੈਰ ਛੂ ਰਹੇ ਸੀਗੇ, ਬਾਰ-ਬਾਰ ਉਹਨਾਂ ਦੇ ਪੈਰੀ ਹੱਥ ਲਗਾ ਕੇ, ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਕਰ ਰਹੇ ਸੀ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜਾ ਫੈਸਲਾ ਸੀ, ਢਾਈ ਸਾਲਾ ਦਿਲਰੋਜ਼ ਆ ਜਿਹੜੀ ਕਿ ਜਿਸ ਦੀ ਮੌਤ ਇੱਕ ਗੁਆਂਢਣ ਦੇ ਵੱਲੋਂ ਕਰ ਦਿੱਤੀ ਜਾਂਦੀ ਹੈ, ਉਸ ਨਾਲ ਬਹੁਤ ਘਿਨੌਣੇ ਤਰੀਕੇ ਦੇ ਨਾਲ ਮੂੰਹ ਦੇ ਵਿੱਚ ਰੇਤਾ ਪਾ ਕੇ ਉਸ ਨੂੰ ਦੱਬ ਦਿੱਤਾ ਜਾਂਦਾ ਹੈ, ਤੇ ਉਸ ਦਾ ਫੈਸਲਾ ਵਾ ਜਿਹੜਾ ਕਿ ਆ ਚੁੱਕਾ ਹੈ, ਜਿਸ ਤੇ ਜੱਜ ਸਾਹਿਬ ਨੇ ਮੋਹਰ ਲਗਾ ਦਿੱਤੀ ਹੈ ਕਿ ਉਸ ਨੂੰ ਫਾਂਸੀ ਦੀ ਸਜ਼ਾ ਵਾ ਜਿਹੜੀ ਕਿ ਉਹ ਹੋ ਗਈ ਹੈ।